ਕੁਝ ਵੀ ਨਹੀਂ ਹੋਵੇਗਾ। ਇਹ ਵੀ ਮੈਂ ਅਰਜ਼ ਕਰਦੇ। ਇਸ ਵਾਸਤੇ ਸਾਹਿਬ ਕਹਿੰਦੇ ਨੇ ਕੋਈ ਕਰੋੜਾਂ 'ਚ ਕੋਈ ਇੱਕ ਅੱਧਾ ਹੈ, ਕਰੋੜਾਂ 'ਚ ਜਿਹਦੀ ਸਮਝ 'ਚ ਆਉਂਦੀ ਹੈ ਗੱਲ, ਕਰੋੜਾਂ 'ਚ ਕੋਈ ਇੱਕ ਅੱਧਾ ਜਿਹਦੇ ਚੇਤੇ 'ਚ ਚੱਲਦਾ ਹੈ। ਹੁਣ ਕਾਨਪੁਰ ਸ਼ਹਿਰ ਪੱਚੀ ਤੀਹ ਲੱਖ ਦੀ ਆਬਾਦੀ ਦਾ ਸ਼ਹਿਰ ਹੈ, ਪਰ ਜਿੱਥੇ ਤੱਕ ਮੇਰਾ ਅੰਦਾਜ਼ਾ ਹੈ ਦੋ ਤਿੰਨ ਬੰਦਿਆਂ ਤੋਂ ਜ਼ਿਆਦਾ ਉਸ ਤਰ੍ਹਾਂ ਦੇ ਬੰਦੇ ਨਹੀਂ ਨੇ ਉੱਥੇ। ਬਾਕੀ ਸ਼ਹਿਰਾਂ ਦੀ ਵੀ ਇਹੀ ਗਿਣਤੀ ਕਰ ਲਓ, ਤੇ ਕਰੋੜਾਂ 'ਚ ਕੋਈ ਇੱਕ ਅੱਧਾ ਹੁੰਦਾ ਹੈ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਦੀ। ਮਸਜਿਦਾਂ ਭਰੀਆਂ ਪਈਆਂ ਨਮਾਜ਼ੀਆਂ ਨਾਲ, ਮੰਦਰ ਭਰੇ ਪਏ ਨੇ, ਗੁਰਦੁਆਰੇ ਭਰੇ ਪਏ ਨੇ, ਪਰ ਮੈਂ ਅਰਜ਼ ਕਰਾਂ ਰੱਬ ਨਾਲ ਜੁੜੀ ਹੋਈ ਆਤਮਾ ਤੇ ਕਰੋੜਾਂ 'ਚ ਇੱਕ ਇੱਕ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਚੀਤ। ਇਹ ਬੁਨਿਆਦੀ ਨੁਕਤਾ ਤੁਹਾਡੇ ਸਾਹਮਣੇ ਰੱਖ ਦਿੱਤਾ ਹੈ। ਇਹ ਅਸਥਾਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ ਜੋ ਸਮਦ੍ਰਿਸ਼ਟ ਹੋ ਗਏ ਸਨ, ਜਿਨ੍ਹਾਂ ਨੂੰ ਇੱਕ ਦਿਖਾਈ ਦਿੰਦਾ ਸੀ, ਜਿਹਦਾ ਮਨ ਇੱਕ ਹੋ ਗਿਆ, ਜੁੜ ਗਿਆ, ਵਾਹਿਗੁਰੂ ਦਾ ਰੂਪ ਹੋ ਗਿਆ, ਪਹਿਚਾਣ ਕੀ ਸਾਰਾ ਬ੍ਰਹਿਮੰਡ ਇੱਕ ਦਾ ਰੂਪ ਦਿਖਾਈ ਦੇਗਾ। ਦੂਰ ਕਿਉਂ ਜਾਓ? ਮੈਂ ਜਿਨ੍ਹਾਂ ਕੋਲੇ ਸੰਸਕ੍ਰਿਤੀ ਸ਼ਲੋਕ ਪੜ੍ਹਦਾ ਸੀ, ਗ੍ਰਾਮਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ, ਬੰਬਈ ਦੀ ਗੱਲ ਹੈ, ਇੱਕ ਮਿੰਟ ਮੈਂ ਤੁਹਾਡਾ ਹੋਰ ਲੈ ਲਵਾਂ। ਸ਼ਾਮ ਨੂੰ ਸਿਵਰੀ ਕਥਾ ਕਰਦੇ ਹੁੰਦੇ ਸੀ ਤੇ ਸਵੇਰੇ ਗੁਰਦੁਆਰਾ ਭਾਈ ਜੋਗਾ ਸਿੰਘ। ਸ਼ਾਮ ਨੂੰ ਇੱਕ ਸੱਜਣ ਸਾਨੂੰ ਕਾਰ ਵਿੱਚ ਲੈ ਜਾਂਦਾ ਸੀ, ਕੋਈ ਮੀਲ ਡੇਢ ਮੀਲ ਦੀ ਦੂਰੀ ਤੇ ਸੀ। ਇੱਕ ਦਿਨ ਬਾਬਾ ਬਲਵੰਤ ਸਿੰਘ ਕਹਿਣ ਲੱਗੇ, ਤੂੰ ਲੈਣ ਵਾਸਤੇ ਨਾ ਆਵੀਂ, ਅਸੀਂ ਪੈਦਲ ਆਵਾਂਗੇ, ਸ਼ਾਮ ਨੂੰ ਅਸੀਂ ਟਹਿਲਣਾ ਹੁੰਦਾ, ਡੇਢ ਮੀਲ ਤੇ ਹੈ ਕੀ ਹੈ, ਆ ਜਾਵਾਂਗੇ। ਰੱਬ ਦੀ ਨੇ ਸ਼ਾਮ ਦਾ ਜਿਉਂ ਸਮਾਂ ਹੋਇਆ ਸੀ ਚੱਲ ਪਏ। ਇਸ਼ਾ ਦੀ ਨਮਾਜ਼ ਦਾ ਵਕਤ ਸੀ, ਰਸਤੇ 'ਚ ਈਦਗਾਹ ਪੈਂਦੀ ਸੀ। ਹਜ਼ਾਰਾਂ ਮੁਸਲਮਾਨ ਲਾਈਨ ਲਾ ਕੇ ਕਤਾਰ ਵਿੱਚ ਨਮਾਜ਼ ਪੜ੍ਹਦੇ ਪਏ ਸਨ, ਸਜਦੇ ਸਨ, ਤੇ ਬਾਬਾ ਜੀ ਵੀ ਉੱਥੇ ਡੰਡੌਤ ਕਰਨ ਲੱਗ ਪਏ। ਮੈਂ ਉਹਨਾਂ ਦੀ ਬਾਂਹ ਪਕੜੀ, ਬਹੁਤ ਪੁਰਾਣੀ ਗੱਲ ਹੈ, ਵੀਹ ਪੱਚੀ ਸਾਲ ਪੁਰਾਣੀ ਗੱਲ। ਮੈਂ ਕਿਹਾ ਬਾਬਾ ਜੀ ਇਹ ਮਸਜਿਦ ਹੈ, ਗੁਰਦੁਆਰਾ ਅੱਗੇ ਹੈ, ਇੱਕ ਫਰਲਾਂਗ ਅੱਗੇ ਹੈ ਜੇ, ਇਹ ਕੀ ਕਰ ਰਹੇ? ਇਹ ਨਮਾਜ਼ ਪਏ ਪੜ੍ਹਦੇ ਨੇ, ਇਹ ਈਦਗਾਹ ਹੈ। ਅੱਖਾਂ ਉਹਨਾਂ ਦੀਆਂ ਭਰੀਆਂ ਹੋਈਆਂ ਸਨ ਤੇ ਮੈਨੂੰ ਹਾਲੀ ਦਾ ਇੱਕ ਸ਼ੇਰ ਸੁਣਾਇਆ ਉਹਨਾਂ ਨੇ। बेखुदी में हम तो तेरा दर समझ कर झुक गए, अब खुदा जाने वो काबा था या बुतखाना।
ਗੁਰੂ ਨਾਨਕ ਦੀ ਯਾਦ ਆਈ, ਇਤਨੇ ਬੰਦੇ ਮੱਥਾ ਪਏ ਟੇਕਦੇ ਸਨ ਤੇ ਮੈਂ ਆਕੜ ਕੇ ਲੰਘ ਜਾਵਾਂ, ਮੈਨੂੰ ਚੰਗਾ ਨਹੀਂ ਲੱਗਿਆ, ਮੇਰਾ ਸਿਰ ਝੁਕ ਗਿਆ, ਮੈਂ ਕੀ ਕਰਾਂ?
ਬੋਲੇ ਸੋ ਨਿਹਾਲ।
बेखुदी में हम तो तेरा दर समझ कर झुक गए, अब खुदा जाने वो काबा था या बुतखाना। ਇਹ ਹੁਣ ਰੱਬ ਜਾਣੇ ਮੰਦਰ ਸੀ ਕਿ ਮਸਜਿਦ, ਮੈਨੂੰ ਨਹੀਂ ਪਤਾ। ਮੈਂ ਤੇ ਆਪਣੇ ਮੁਰਸ਼ਿਦ ਨੂੰ ਮੱਥਾ ਟੇਕ ਦਿੱਤਾ, ਮੈਂ ਤੇ ਪ੍ਰਮਾਤਮਾ ਨੂੰ ਮੱਥਾ ਟੇਕ ਦਿੱਤਾ। ਇਹ ਕਾਫਰ ਹੈ, ਉਹ ਮਲੇਛ ਹੈ, ਉਹ ਕੁਝ ਵੀ ਨਹੀਂ, ਉਹ ਕੁਝ ਵੀ ਨਹੀਂ। ਇਹ ਉਤਨੇ ਚਿਰ ਤੱਕ ਹੁੰਦਾ ਹੈ ਜਿਤਨੇ ਚਿਰ ਤੱਕ ਮਨ ਇੱਕ ਦਾ ਰੂਪ ਨਹੀਂ ਆਉਂਦਾ, ਇੱਕ ਦੇ ਚ ਲੀਨ ਨਹੀਂ ਆਉਂਦਾ। ਜਿਸ ਦਿਨ ਹੋ ਜਾਂਦਾ ਹੈ, ਖੇਡ ਹੋਰ ਦੀ ਹੋਰ ਬਣ ਜਾਂਦੀ ਹੈ। ਸਤਿਗੁਰ ਸਾਰਿਆਂ ਦੀ ਇਹ ਖੇਡ ਬ- ਬਣਾਵੇ ਔਰ ਜਿਸ ਦਿਨ ਸਾਰਿਆਂ ਦੀ ਖੇਡ ਬਣ ਬਣ ਗਈ ਨਾ ਇਹ, ਤਾਂ ਪਖੰਡ ਦੇ ਦਰਵਾਜ਼ੇ ਤੇ ਬੰਦ ਹੋ ਜਾਣਗੇ, ਪਖੰਡੀਆਂ ਦਾ ਧੰਦਾ ਨਹੀਂ ਚੱਲੇਗਾ। ਬਸ ਇੰਨੀ ਗੱਲ ਹੈ। ਜੋ ਧਰਮ ਦੇ ਨਾਂ ਤੇ ਬੜੇ ਪਾਪ ਕਰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਪਾਪ ਕਰੇ ਪਰਮਾਰਥ ਕੇ ਵਸ, ਤੈ ਪਾਪਨ ਤੇ ਪਾਪ ਲਜਾਈ। ਧਰਮ ਦੇ ਨਾਂ ਤੇ ਲੋਕਾਂ ਨੂੰ ਡਰ- ਠੱਗਦੇ ਨੇ ਤੇ ਭਟਕਾਉਂਦੇ ਨੇ। ਆਓ ਤੁਹਾਨੂੰ ਸਵਰਗ ਪਹੁੰਚਾ ਦੇਵਾਂਗੇ, ਸਵਰਗ ਦੀਆਂ ਚਿੱਠੀਆਂ ਲਿਖ ਕੇ ਦਿੰਦੇ ਨੇ, ਫਲਾਣੇ ਨੂੰ ਮੁਕਤ ਕਰ ਦਿੱਤਾ, ਫਲਾਣੇ ਨੂੰ ਮੁਕਤ ਕਰ ਦਿੱਤਾ। ਨਹੀਂ, ਇਹ ਦਾਤੇ ਦਾਤ ਰਖੀ ਹੱਥ ਆਪਣੇ। ਪਰਮਾਤਮਾ ਤੋਂ ਬਿਨਾਂ ਇਹ ਦਾਤ ਕਿਸੇ ਦੇ ਹੱਥ 'ਚ ਵੀ ਨਹੀਂ ਹੈ। ਸੰਤ ਉਸ ਨੂੰ ਕਹਿੰਦੇ ਨੇ ਜੋ ਉਹਦੇ ਹੱਥਾਂ ਦੀ ਤਰਫ ਇਸ਼ਾਰਾ ਕਰਦੇ ਬਈ ਉਹਦੇ ਹੱਥਾਂ 'ਚ ਹੈ। ਸੰਤ ਉਹਨੂੰ ਨਹੀਂ ਕਹਿੰਦੇ ਜੋ ਕਹੇ ਮੇਰੇ ਹੱਥਾਂ 'ਚ ਹੀ ਹੈ ਸਭ ਕੁਝ ਔਰ ਮੈਂ ਹੀ ਕਰ ਸਕਦਾ। ਬਸ ਸਮਝ ਲੈਣਾ ਸੰਤ ਹੀ ਨਹੀਂ ਹੈ, ਇਹ ਸੰਤ ਹੀ ਨਹੀਂ ਹੈ। ਉਹਦੇ ਹੱਥਾਂ ਦੀ ਤਰਫ ਇਸ਼ਾਰਾ ਕਰ ਦਿੱਤਾ ਜਿਹਦੇ ਹੱਥਾਂ 'ਚ ਸਭ ਕੁਝ ਹੈ। ਬੜੀ ਕੀਮਤੀ ਪੰਕਤੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਪੰਕਤੀ ਚੇਤੇ ਰੱਖਣਾ, ਇਹ ਪੰਕਤੀ ਹਮੇਸ਼ਾ ਚੇਤੇ ਰੱਖਣਾ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ, ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਕੱਲ੍ਹ ਹੀ ਮੈਨੂੰ ਇੱਕ ਉਦਾਸੀ ਸੰਤ ਸੁਭਾਵਿਕ ਮਿਲਣਾ ਹੋਇਆ, ਚੰਗੀ ਆਤਮਾ ਸੀ। ਮੈਨੂੰ ਕਹਿਣ ਲੱਗੇ, ਮਸਕੀਨ ਜੀ, ਹਿੰਦੂ ਤੇ ਹੁਣ ਇਹ ਜੋਤਿਸ਼ ਤੇ ਪਖੰਡ ਨੂੰ ਛੱਡਦੇ ਜਾ ਰਹੇ ਨੇ, ਸਿੱਖ ਪਕੜਦੇ ਜਾ ਰਹੇ। ਮੈਂ ਕਿਹਾ ਸਿੱਖ ਭੋਲੇ ਨੇ, ਬੜੇ ਭੋਲੇ। ਇੱਕ ਪਠਾਨ ਕੌਮ ਬੜੀ ਭੋਲੀ ਹੈ, ਕਾਬਲ ਦੀ, ਅਫਗਾਨਿਸਤਾਨ ਦੀ, ਬਹੁਤ ਭੋਲੇ ਨੇ। ਰਾਜਨੀਤਿਕਾਂ ਨੇ ਉਹਨਾਂ ਨੂੰ ਬੜਾ ਭਟਕਾਇਆ ਤੇ ਬੜਾ ਵਰਗਲਾਇਆ। ਇੱਕ ਇਹ ਪੰਜਾਬ ਦੇ ਸਿੱਖ ਬੜੇ ਭੋਲੇ ਨੇ, ਪਖੰਡੀ ਗੁਰੂਆਂ ਨੇ ਇਹਨਾਂ ਨੂੰ ਬੜਾ ਭਟਕਾਇਆ ਤੇ ਬੜਾ ਭਰਮਾਇਆ ਔਰ ਭਰਮਾ ਰਹੇ ਨੇ। ਭੋਲੇ ਨੇ, ਭੋਲੇ ਨੇ। ਇਸ ਵਾਸਤੇ ਦੇਖੋ, ਇੱਕ ਅਰਬ ਦੀ ਆਬਾਦੀ ਦਾ ਇਹ ਦੇਸ਼ ਹੈ, ਤੇ ਕੌਮ ਸਿੱਖਾਂ ਦੀ ਕਹਿੰਦੇ ਨੇ ਡੇਢ ਕਰੋੜ ਹੈ। ਉਹ ਡੇਢ ਕਰੋੜ ਦੇ ਜਿਹੜੇ ਗੁਰੂ ਪੀਰ ਪੈਗੰਬਰ ਬਣੇ ਪਏ ਨੇ ਨਾ, ਯਕੀਨ ਜਾਣੋ ਸੌ ਕਰੋੜ ਦੇ ਚ ਵੀ ਇਤਨੇ ਨਹੀਂ ਨੇ। ਬਾਕੀ ਪਿੰਡ ਪਿੰਡ ਦੇ ਵਿੱਚ ਗੁਰੂ ਬੈਠਾ, ਪਿੰਡ ਪਿੰਡ ਦੇ ਵਿੱਚ ਭਵਿੱਖ ਦੱਸਣ ਵਾਲਾ ਬੈਠਾ ਹੈ, ਪਿੰਡ ਪਿੰਡ ਦੇ ਸਵਰਗ ਪਹੁੰਚਾਉਣ ਵਾਲਾ ਬੈਠਾ, ਭਾਵੇਂ ਆਪ ਨਰਕ ਦੇ ਧੱਕੇ ਖਾ ਰਹੇ ਹੁੰਦੇ ਨੇ, ਕੁੰਭੀ ਨਰਕ ਦੇ ਵਿੱਚ ਬੈਠੇ ਹੁੰਦੇ ਨੇ, ਕੁਝ ਵੀ ਨਹੀਂ ਹੁੰਦਾ। ਗੁਰਬਾਣੀ ਦਾ ਇਹ ਚਾਨਣਾ ਇੱਕ ਪਾਠੀ ਦੀ ਤਰ੍ਹਾਂ ਪੜ੍ਹ ਕੇ ਮੈਂ ਤੁਹਾਡੇ ਸਾਹਮਣੇ ਰੱਖ ਦਿੱਤਾ ਹੈ। ਸਤਿਗੁਰ ਤੁਹਾਡੇ ਦਿਮਾਗ ਨੂੰ ਰੋਸ਼ਨ ਕਰੇ, ਮਨ ਵਿੱਚ ਭਰੋਸਾ ਆ ਜਾਏ ਪ੍ਰਮਾਤਮਾ ਤੇ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਸੂਰਜ ਨਿਕਲਣ ਤੋਂ ਪਹਿਲੇ ਬੈਠ ਜਾਇਆ ਕਰੋ ਪੰਦਰਾਂ ਵੀਹ ਮਿੰਟ, ਵਾਹਿਗੁਰੂ ਮੰਤਰ ਦਾ ਜਪ ਕਰਿਆ ਕਰੋ, ਵਾਹਿਗੁਰੂ। ਤੇ ਮਨ ਕੋਸ਼ਿਸ਼ ਕਰੋ ਸੁਣੇ, ਸੁਣੇਗਾ ਤੇ ਨਹੀਂ ਮਨ, ਪਰ ਗੁਰੂ ਤੇ ਛੱਡੋ, ਪ੍ਰਭੂ ਤੇ ਛੱਡੋ। ਜਿਵੇਂ ਰੋਟੀ ਖਾਣਾ ਮੇਰਾ ਕੰਮ ਹੈ, ਪਕਾਣਾ ਮੇਰਾ ਕੰਮ ਹੈ, ਪਰ ਉਹ ਖਾਧੀ ਹੋਈ ਰੋਟੀ ਖੂਨ ਬਣੇ, ਇਹ ਮੇਰਾ ਕੰਮ ਨਹੀਂ, ਇਹ ਇਹ ਤੇ ਪ੍ਰਮਾਤਮਾ ਦੇ ਹੱਥ 'ਚ। ਵਾਹਿਗੁਰੂ ਵਾਹਿਗੁਰੂ ਕਰਨਾ ਮੇਰਾ ਉਦਮ ਹੈ, ਅੰਮ੍ਰਿਤ ਵੇਲੇ ਉੱਠਣਾ ਮੇਰਾ ਉਦਮ ਹੈ, ਪਰ ਵਾਹਿਗੁਰੂ ਜਪਿਆ ਹੋਇਆ ਵਾਹਿਗੁਰੂ ਦਾ ਰੂਪ ਬਣਾ ਦੇਵੇ, ਇਹ ਵਾਹਿਗੁਰੂ ਦਾ ਹੀ ਕੰਮ ਹੈ, ਮੇਰਾ ਕੰਮ ਹੀ ਨਹੀਂ ਹੈ, ਤੁਹਾਡਾ ਕੰਮ ਹੀ ਨਹੀਂ। ਇਹ ਵਾਹਿਗੁਰੂ ਤੇ ਸੁੱਟੋ, ਇਹ ਈਸ਼ਵਰ ਤੇ ਸੁੱਟੋ। ਤੁਸੀਂ ਆਪਣਾ ਕੰਮ ਤੇ ਕਰੋ ਨਾ। ਤੇ ਜੇ ਆਪਣਾ ਕੰਮ ਨਾ ਕਰੋ ਤੇ ਫਿਰ ਪਰਮਾਤਮਾ ਵੀ ਆਪਣਾ ਕੰਮ ਨਹੀਂ ਕਰਦਾ, ਇਹ ਵੀ ਮੈਂ ਅਰਜ਼ ਕਰਦੇ ਹਾਂ। ਤੁਸੀਂ ਆਪਣਾ ਕੰਮ ਕਰੋ, ਅੰਮ੍ਰਿਤ ਵੇਲੇ ਉੱਠੋ, ਵਾਹਿਗੁਰੂ ਮੰਤਰ ਦਾ ਜਪ ਕਰੋ, ਭੋਜਨ ਦੀ ਬੁਰਕੀ ਤੇ ਥੱਲੇ ਕਰੋ, ਫਿਰ ਖੂਨ ਪਰਮਾਤਮਾ ਬਣਾਏਗਾ। ਹੁਣ ਥੱਲੇ ਵੀ ਨਾ ਕਰੋ ਬੁਰਕੀ ਤੇ ਆਖੋ ਖੂਨ ਬਣਾਵੇ, ਕਿਵੇਂ ਬਣਾਵੇ? ਉਹਨੇ ਨਿਯਮ ਬਣਾਇਆ, ਬੁਰਕੀ ਥੱਲੇ ਕਰੋ, ਕੰਠ ਤੋਂ ਥੱਲੇ ਕਰੋ, ਆਪੇ ਖੂਨ ਬਣਾਏਗਾ। ਨਹੀਂ ਖਾਓਗੇ ਤੇ ਨਹੀਂ ਖੂਨ ਬਣੇਗਾ। ਨਹੀਂ ਜਪੋਗੇ ਤੇ ਜਪ ਦਾ ਰੂਪ ਨਹੀਂ ਬਣ ਸਕੋਗੇ। ਤੇ ਇਤਨਾ ਅੰਮ੍ਰਿਤ ਵੇਲੇ ਜੋ ਹੈ ਕਰਨਾ। ਚਲੋ ਮੇਰਾ ਕੰਠ ਤੇ ਇਜਾਜ਼ਤ ਨਹੀਂ ਪਿਆ ਦਿੰਦਾ। ਮੈਨੂੰ ਉੱਥੇ ਗਿਆਨੀ ਰਣਜੀਤ ਸਿੰਘ ਗੌਰ ਨੇ ਕਿਹਾ ਸੀ, ਇੱਕ ਪਿੰਡ ਦੇ ਚੋਂ ਮੈਂ ਹੋ ਕੇ ਆਇਆ ਦੋ ਦਿਨ ਪਹਿਲੇ, ਉੱਥੇ ਹੀ ਸੀ, ਬੜਾ ਭਾਰੀ ਇਕੱਠ ਸੀ, ਮਹਾਂਪੁਰਖਾਂ ਦਾ ਸਥਾਨ ਸੀ। ਮੈਨੂੰ ਕਹਿਣ ਲੱਗੇ ਤੁਸੀਂ ਦੋ ਚਾਰ ਦਫਾ ਉਚਾਰਨ ਵੀ ਕਰਨਾ ਸੀ ਨਾ। ਮੈਂ ਕਿਹਾ ਕੀ ਕਰਾਂ, ਹੁਣ ਦਸ ਪੰਦਰਾਂ ਦਿਨਾਂ ਤੋਂ ਮੇਰੀ ਸਿਹਤ ਠੀਕ ਨਹੀਂ ਚੱਲਦੀ। ਉਂਝ ਮੈਂ ਬਿਲਕੁਲ ਠੀਕ ਸੀ, ਪਰ ਗਰਮ ਸਰਦ ਹੋ ਗਿਆ। ਟੀਵੀ ਚੈਨਲ ਤੇ ਜਾ ਕੇ ਉਹ ਮੈਨੂੰ ਬੋਲਣਾ ਸੀ, ਉਹ ਏਅਰ ਕੰਡੀਸ਼ਨ ਸੀ, ਬਹੁਤ ਠੰਡਾ ਸੀ। ਕਹਿਣ ਲੱਗੇ ਕੈਮਰੇ ਠੰਡੇ ਰੱਖਣ ਵਾਸਤੇ, ਮਸ਼ੀਨਾਂ ਸਾਰੀਆਂ ਠੰਡੇ ਰੱਖਣ ਵਾਸਤੇ ਸਾਨੂੰ ਟੈਂਪਰੇਚਰ ਚਾਰ ਰੱਖਣਾ ਪੈਂਦਾ। ਮੈਂ ਕਿਹਾ ਚਾਰ ਟੈਂਪਰੇਚਰ ਦੇ ਵਿੱਚ ਮੇਰੇ ਲਈ ਬੋਲਣਾ ਬੜਾ ਔਖਾ ਹੈ। ਬਹੁਤ ਠੰਡ ਸੀ ਤੇ ਕੱਪੜੇ ਮੈਂ ਗਰਮ ਲੈ ਨਹੀਂ ਗਿਆ, ਬੰਬੇ ਚੋਂ ਕਿ ਗਰਮੀ ਪੈਂਦੀ ਹੈ, ਤੇ ਠੰਡੇ ਕੱਪੜਿਆਂ ਦੇ ਨਾਲ ਮੈਂ ਪਤਲੇ ਜਿਹਿਆਂ ਕੱਪੜਿਆਂ ਦੇ ਨਾਲ, ਦਰਜਾ ਹਰਾਰਤ ਸਿਰਫ ਚਾਰ ਸੀ ਤੇ ਮੈਂ ਉਹਦੇ 'ਚ ਬੈਠਿਆ।
ਦੋ ਤਿੰਨ ਦਿਨ ਰਿਕਾਰਡਿੰਗ ਕਰਾਈ, ਚੌਥੇ ਦਿਨ ਫਿਰ ਗਲਾ ਵੀ ਰਹਿ ਗਿਆ, ਸਰੀਰ ਵੀ ਰਹਿ ਗਿਆ, ਬੁਖਾਰ ਵੀ ਹੋ ਗਿਆ, ਗਰਮ ਸਰਦ ਹੋ ਗਿਆ ਸੀ। ਅੰਦਰ ਠੰਡ ਹੁੰਦੀ ਸੀ, ਬਾਹਰ ਆਉਂਦੇ ਸੀ ਟੈਂਪਰੇਚਰ ਪੈਂਤੀ, ਅੰਦਰ ਜਾਂਦੇ ਸੀ ਟੈਂਪਰੇਚਰ ਚਾਰ, ਤੋ ਸਰੀਰ ਗਰਮ ਸਰਦ ਹੋ ਗਿਆ, ਇਸ ਤਰ੍ਹਾਂ ਵਿਗਾੜ ਖਾ ਗਿਆ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਦੋ ਤਿੰਨ ਦਫਾ ਮੈਂ ਉਚਾਰਨ ਕਰਦਾ, ਪਹਿਲੇ ਮੈਂ ਫਿਰ ਤੁਸੀਂ। ਇਸ ਤਰ੍ਹਾਂ ਸਵੇਰੇ ਕਰਨਾ, ਜੇ ਕਰੋਗੇ ਤੇ ਸਮਝ ਲਓ ਤੁਸੀਂ ਕਥਾ ਵੀ ਸੁਣੀ, ਕੀਰਤਨ ਵੀ ਸੁਣਿਆ, ਗੁਰਦੁਆਰੇ ਆਇਆ, ਸਫਲ। ਜੇ ਨਹੀਂ ਕਰੋਗੇ ਤੇ ਸਭ ਕੁਝ ਮਨੋਰੰਜਨ ਹੀ, ਔਰ ਕੁਝ ਵੀ ਨਹੀਂ, ਮਨੋਰੰਜਨ। ਲੋਗਨ ਰਾਮ ਖਿਲੌਣਾ ਜਾਣਾ। ਅੰਮ੍ਰਿਤ ਵੇਲੇ ਉੱਠ ਕੇ ਪੰਦਰਾਂ ਮਿੰਟ ਕਰਨਾ ਹੈ। ਰੋਟੀ ਖਾਂਦਿਆਂ ਕਿਤਨਾ ਟਾਈਮ ਲੱਗਦਾ? ਪੰਦਰਾਂ ਮਿੰਟ, ਸਾਰਾ ਦਿਨ ਭੁੱਖ ਨਹੀਂ ਲੱਗਦੀ। ਯਕੀਨ ਜਾਣੋ, ਪੰਦਰਾਂ ਮਿੰਟ ਦਾ ਕੀਤਾ ਹੋਇਆ ਜਪ ਚੌਵੀ ਘੰਟੇ ਆਨੰਦ ਬਣਾਈ ਰੱਖੇਗਾ, ਕੋਈ ਖੇਡ ਹੋਰ ਬਣਾ ਦੇਗਾ। ਔਰ ਸਹਿਜੇ ਸਹਿਜੇ ਜ਼ਿੰਦਗੀ ਐਸੇ ਬਦਲੇਗੀ, ਕਿਸੇ ਦਿਨ ਪ੍ਰਭੂ ਮਿਹਰ ਕਰੇਗਾ, ਵਾਹਿਗੁਰੂ ਦਾ ਰੂਪ ਹੋ ਜਾਓਗੇ। ਤੋ ਇਕਾਗਰਤਾ ਬਖਸ਼ਣੀ, ਪਹਿਲੇ ਮੈਂ ਉਚਾਰਨ ਕਰਦਾ, ਫਿਰ ਤੁਸੀਂ। ਇਹ ਧੁਨਾਕਾਰ ਆਵਾਜ਼ ਹੈ। ਵਾਹਿਗੁਰੂ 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 ਵਾਹਿਗੁਰੂ। ਹਰ ਘਰ ਦੇ ਵਿੱਚ ਜਿਵੇਂ ਰਸੋਈ ਹੁੰਦੀ ਹੈ ਜਿੱਥੇ ਭੋਜਨ ਬਣਾਉਂਦੇ ਆ ਸਰੀਰ ਵਾਸਤੇ, ਚਾਰ ਫੁੱਟ ਹਰ ਘਰ ਦੇ ਵਿੱਚ ਇਸ ਤਰ੍ਹਾਂ ਦੀ ਜਗ੍ਹਾ ਹੋਣੀ ਚਾਹੀਦੀ ਜਿੱਥੇ ਬੈਠ ਕੇ ਰੋਜ਼ ਇਹ ਕਰੋ। ਯਕੀਨ ਜਾਣੋ, ਜਗ੍ਹਾ ਇਤਨੀ ਚਾਰਜ ਹੋ ਜਾਏਗੀ, ਅਗਰ ਦੁਸ਼ਟ ਵੀ ਉੱਥੇ ਬੈਠੇਗਾ ਉਹਦੀ ਜ਼ਬਾਨ ਤੋਂ ਵਾਹਿਗੁਰੂ ਨਿਕਲ ਜਾਏਗਾ। ਉਸ ਜਗ੍ਹਾ 'ਚ ਇਤਨੀ ਬਰਕਤ ਆ ਜਾਏਗੀ। ਇਸ ਤਰ੍ਹਾਂ ਰੋਜ਼ ਕਰਨਾ, ਇਤਨੀ ਸੇਵਾ ਦਾਸ ਦੀ ਪ੍ਰਵਾਨ ਕਰਨੀ। ਗੁਰਮੁਖ ਪਿਆਰੇ, ਇਹ ਡੇਰਾ ਭਾਈ ਕਨ੍ਹਈਏ ਜੀ ਨਾਲ ਸੰਬੰਧਿਤ ਹੈ ਔਰ ਇਸ ਡੇਰੇ ਨੇ ਚੰਗੇ ਚੰਗੇ ਮਹਾਂਪੁਰਸ਼ ਤੇ ਅੱਛੇ ਕੀਰਤਨੀ ਪੈਦਾ ਕੀਤੇ ਨੇ। ਸਤਿਗੁਰ ਰਹਿਮਤ ਕਰਨ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ ਜੋ ਇਸ ਸਥਾਨ ਨੂੰ ਚਲਾ ਰਹੇ ਨੇ। ਸੇਵਾ ਸਿਮਰਨ ਦੀ ਦਾਤ ਪਾਈ ਰੱਖਣ, ਜਿਵੇਂ ਭਾਈ ਕਨ੍ਹਈਆ ਜੀ ਦੀ ਝੋਲੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਾਈ ਸੀ, ਤਾਂ ਕਿ ਸੰਗਤ ਤੇ ਪੰਗਤ ਦਾ ਪ੍ਰਵਾਹ ਇੱਥੇ ਚੱਲਦਾ ਰਹੇ। ਸਾਰੀ ਸੰਗਤਾਂ ਦਾ ਤੇ ਇੱਥੋਂ ਦੇ ਗੁਰਮੁਖ ਪਿਆਰੇ ਮਹਾਂਪੁਰਖਾਂ ਦਾ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।